ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪੰਜਗਰਾਈ ਖੁਰਦ ਪਿੰਡ ਆਉਂਦਾ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੱਸੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਰੂਟੀਨ 'ਚ ਇੱਥੋਂ ਤੁਹਾਨੂੰ ਵੀਡੀਓ ਦਿਖਾਉਂਦੇ ਰਹਿੰਦੇ ਆ। ਅੱਜ ਦੋ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ ਦਿਖਾ ਦੂੰਗਾ ਇਸੇ ਵੀਡੀਓ 'ਚ ਤੇ ਦੋ ਹੀ ਤੁਹਾਨੂੰ ਗੱਭਣ ਗਾਵਾਂ ਦਿਖਾ ਦੇਣੀਆਂ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੂਗਾ, ਤਸੱਲੀ ਫੁੱਲ ਕਰਿਓ। ਆਓ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ। ਪਹਿਲਾਂ ਸੂਈਆਂ ਸਵਾਈਆਂ ਗਾਵਾਂ ਦਿਖਾ ਦਿੰਨੇ ਆ, ਉਸ ਤੋਂ ਬਾਅਦ ਚ ਦੋਵੇਂ ਗੱਭਣਾਂ ਜਿਹੜੀਆਂ ਤੁਹਾਨੂੰ ਉਹ ਵੀਡੀਓ ਦੇ ਲਾਸਟ ਉੱਤੇ ਦਿਖਾ ਦੂੰਗਾ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਚਾਰ ਗਾਵਾਂ ਦਿਖਾ ਰਹੇ ਹਾਂ ਅੱਜ ਆਪਾਂ।
ਹਾਂਜੀ ਹਾਂਜੀ ਬਾਈ।
ਦੋ ਸੂਈਆਂ ਸਵਾਈਆਂ ਹੈ।
ਹਾਂਜੀ।
ਪਹਿਲੇ ਨੰਬਰ ਤੇ ਜਰਸੀ, ਕਿੰਨਵਾਂ ਸੂਆ?
ਬਾਈ ਦੋਨੇ ਹੀ ਦੂਜਾ ਦੂਜਾ ਸੂਈਆਂ ਜੀ। ਉਹ ਕੱਲ ਦਿਨ ਦੀ ਸੂਈ ਵੀ ਆ ਜੀ, ਆਹ ਰਾਤ ਸੂਈ ਆ ਜੀ।
ਜੇਰ ਪੈ ਗਈ ਇਹਦੀ?
ਜੇਰ ਪੈ ਗਈ ਬਾਈ, ਦੋਵਾਂ ਦੀ ਆਪਣੇ ਕੋਲ ਵੀਡੀਓ ਹੈਗੀ ਆ ਜੀ। ਤੇ ਧਾਰਾਂ ਦੋਵਾਂ ਦੀਆਂ ਇੰਨੀਆਂ ਚੰਗੀਆਂ ਬਾਈ, ਭਲਾ ਕੋਈ ਅਣਜਾਣ ਬੰਦਾ ਸਿੱਖ ਲੈ ਚੋਣੀ।
ਠੀਕ ਹੈ, ਠੀਕ ਹੈ।
ਹਾਂਜੀ।
ਕੀ ਰੇਟ ਰਹੂਗਾ ਬਾਈ?
ਇਹ ਜੋੜੇ ਦਾ 1.5 ਲੱਖ ਰੁਪਈਆ ਜੀ।
ਖੋਲੀ ਨੂੰ। ਦੋਸਤੋ, ਦੋ ਗਾਵਾਂ 1.5 ਲੱਖ ਚ ਮਿਲ ਜਾਣਗੀਆਂ। ਜਰਸੀ ਜਿਹੜੀ ਹੁਣ ਤੁਹਾਨੂੰ ਦਿਖਾਊਂਗਾ, ਚੰਗੀ ਲੰਬਾਈ ਹੈ, ਚੰਗਾ ਕੱਦ ਆ, ਜਰਸੀਆਂ ਵਾਲੇ ਹਿਸਾਬ ਤੇ ਦੇਖੀਏ ਤਾਂ ਅਗਾੜੀ ਵੀ ਸੋਹਣੀ ਹੈ। ਬਾਕੀ ਦੁੱਧ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸੇਵਾ, ਤੁਹਾਡੀ ਸਮਝ ਹੈ। ਕਮਾਲ ਆ ਬਈ। ਪਹਿਲੇ ਨੰਬਰ ਤੇ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਅਲੱਗ-ਅਲੱਗ ਰੇਟ ਕਨਫਰਮ ਕਰ ਲਿਓ ਵੀ ਕਿਹੜੀ ਵੈੜ ਕੀ ਭਾਅ ਤੁਹਾਨੂੰ ਮਿਲੂਗੀ।
ਦੋ ਇੰਨੀਆਂ ਠੰਡੀਆਂ ਬਾਈ, ਇੰਨੀਆਂ ਸਾਫ਼ ਹੈ ਜੀ, ਵੇਖੋ ਜੀ,
ਵੈਸੇ ਇਹਦਾ ਰੇਟ ਜਿਹੜਾ ਉਹ ਜੋੜੇ ਦਾ ਰੇਟ ਜਿਹੜਾ ਉਹ 1.5 ਲੱਖ ਹੈ। ਦੋਸਤੋ, ਪੀਲਾ ਬੌਲਾ ਆਉਂਦਾ ਬਿਲਕੁਲ।
ਜਮਾਂ ਬੋਲੇ ਚ ਜੀ।
ਠੀਕ ਹੈ, ਓਕੇ ਓਕੇ। ਹਜੇ ਤਾਂ ਦੋਸਤੋ ਦੇਖੋ ਤੁਸੀਂ, ਸ਼ਹਿਦ ਹੀ ਹੈ ਨਿਰਾ। ਦੁੱਧ ਬਣੂਗਾ ਫੇਰ ਗਾਂ ਜਾ ਕੇ ਹੋਰ ਭਰੂਗੀ, ਕਿਉਂਕਿ ਜਦੋਂ ਦੁੱਧ ਇਹ ਹਜੇ ਬੱਚੇ ਵਾਸਤੇ ਬੌਲਾ ਹੁੰਦਾ, ਉਸ ਤੋਂ ਬਾਅਦ ਚ ਜਿਵੇਂ ਜਿਵੇਂ ਦੁੱਧ ਬਣਦਾ ਜਾਊ ਹਵਾਨਾ ਭਰਦੀ ਜਾਊਗੀ। ਇਹਨੂੰ ਵੀ ਤੋਰ ਦੇ ਬਈ। ਇਹਨੇ ਵੀ ਬੱਚਾ ਹੀ ਦਿੱਤਾ ਦੋਸਤੋ। ਇਹ ਕੱਲ ਦੀ ਸੂਈ ਹੈ। ਸੋ 1.5 ਲੱਖ ਚ ਦੋ ਗਾਵਾਂ ਜਿਹਨੂੰ ਪਸੰਦ ਆਉਂਦੀਆਂ ਤਾਂ ਕੰਟੈਕਟ ਕਰ ਲਿਓ। ਕੱਲੀ ਕੱਲੀ ਜਿਹੜੀ ਤੁਹਾਨੂੰ ਜਚੇ ਤਾਂ ਉਹਦੀ ਤੁਸੀਂ ਗੱਲ ਬਾਈ ਨਾਲ ਕਰ ਸਕਦੇ ਹੋ। ਥਣ ਇਹਦੇ ਵੀ ਸੋਹਣੇ ਆ ਦੋਸਤੋ, ਹਵਾਨਾ ਤੁਸੀਂ ਹੁਣ ਵੀਡੀਓ 'ਚ ਦੇਖ ਹੀ ਰਹੇ ਹੋ। ਸੋ ਇਹ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਦੋ ਗੱਭਣਾਂ ਖੜੀਆਂ ਦੋਸਤੋ ਜਿਹੜੀਆਂ ਵੀਡੀਓ 'ਚ ਦਿਖਾਉਣੀਆਂ।
ਬਾਈ ਆਹ ਗਾਂ ਸੁਬਾਹ ਵੀ ਇਹਦੀ ਯਾਨੀ ਕਿ ਫੁੱਲ ਚਵਾਈ ਹੋਈ ਵੀ ਆ ਜੀ।
ਠੀਕ ਹੈ, ਸੁਬਾਹ ਚੋਈ ਵੀ ਹੈ ਦੋਸਤੋ।
ਹਾਂਜੀ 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 ਹਾਂਜੀ। ਇਹਦੀ ਤਿਆਰ ਦੀ ਵੀਡੀਓ ਵੀ ਆਪਣੇ ਕੋਲ ਹੈਗੀ ਆ ਜੀ।
ਠੀਕ ਹੈ, ਇਹ ਤੋਂ ਅੱਗੇ ਜਿਹੜੀ ਵੈੜ ਆ ਬਾਈ।
ਹਾਂਜੀ ਹਾਂਜੀ। ਇਹ ਦੂਜਾ ਸੂਆ ਬਾਈ, ਉਹ ਪਹਿਲਾ ਸੂਆ ਹੀ, ਦੋ ਦੰਦ ਆ ਜੀ।
ਅੱਛਾ, ਪਹਿਲਾ ਸੂਆ, ਦੋ ਦੰਦ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈ ਜੂ ਸੰਦੀਪ?
ਇਹਦਾ ਹਫ਼ਤਾ ਕੁ ਬਾਕੀ ਆ ਬਾਈ ਇਹ।
ਇਹਦੀ ਕੀਮਤ ਕੀ ਰੱਖ ਦੋ?
ਇਹਦੀ ਫੋਨ ਤੇ ਹੈ ਜੀ।
ਇੱਕ ਹਫਤਾ ਰਹਿੰਦਾ ਦੋਸਤੋ ਸੂਣ 'ਚ ਤੇ ਦੋ ਦੰਦ ਵੱਛੀ ਹੈ। ਰੇਟ ਇਹਦਾ ਫੋਨ ਤੇ ਹੈ। ਕਮਾਲ ਆ ਬਈ।
ਤਿਆਰ ਇਹ ਵੀ ਚੰਗੀ ਹੋ ਜਾਣੀ ਹੈ ਵੈੜ। ਢਾਂਚਾ ਵੀ ਸੋਹਣਾ, ਹਵਾਨਾ ਤੁਸੀਂ ਐਵੇਂ ਦੇਖ ਲਓ, ਬਾਕੀ ਪੂਰਾ ਭਰੇ ਤੋਂ ਕਲੀਅਰ ਸਮਝ ਆਉਣੀ ਹੁੰਦੀ ਹੈ ਕਿੰਨਾ ਕੁ ਪਸ਼ੂ ਬਣਾ ਜਾਂਦਾ ਹਵਾਨਾ। ਸੋ ਇਹ
ਇਹਨੇ ਮਾੜੀ ਮਾੜੀ ਬਾਈ ਹੁਣ ਕੀਤੀ ਭਾਲ ਪਾਉਣੀ ਸਟਾਰਟ ਹੈ ਜੀ।
ਠੀਕ ਹੈ।
ਕਨਫਰਮ ਦੋ ਦੰਦ ਆ ਇਹਦਾ।
ਓਕੇ, ਸੋ ਦੋ ਦੰਦ ਦੋਸਤੋ ਵੈੜ। ਲਾਸਟ ਉੱਤੇ ਇੱਕ ਹੋਰ ਵੈੜ ਤੁਹਾਨੂੰ ਗੱਭਣ ਦਿਖਾ ਦਿੰਦੇ ਹਾਂ। ਸੰਦੀਪ, ਜਿਹੜੀ ਇਹ ਲਾਸਟ ਉੱਤੇ ਹੈ ਵੈੜ, ਕਿੰਨੇ ਕੁ ਦਿਨ ਲਊ?
ਇਹ ਦੂਜਾ ਸੂਆ ਬਾਈ। ਇਹਦਾ ਹਫ਼ਤਾ ਕੁ ਬਾਕੀ ਹੈ ਜੀ।
ਰੇਟ ਇਹਦਾ?
ਰੇਟ ਇਹਦਾ ਵੀ ਫੋਨ ਤੇ ਆ ਬਾਈ।
ਸੋ ਇਹਨਾਂ ਦੋਵਾਂ ਦੇ ਰੇਟ ਫੋਨ ਦੇ ਉੱਤੇ ਆ। ਰੰਗ ਸੋਹਣਾ ਇਹਦਾ, ਥਣ ਹੱਥੀਂ ਚਵਾਈ ਵਾਲਾ ਹੈ। ਹਜੇ ਹਫਤਾ ਲੈ ਸਕਦੀ ਹੈ ਸੂਣ ਚ। ਹਵਾਨੇ ਦੀ ਸ਼ੇਪ ਵੀ ਚੰਗੀ ਹੈ ਦੋਸਤੋ, ਉੱਤੋਂ ਚੌੜਾ ਹਵਾਨਾ ਸ਼ੁਰੂ ਹੁੰਦਾ ਵੈੜ ਦਾ। ਹਜੇ ਹਫਤਾ ਲੈ ਸਕਦੀ ਹੈ ਸੂਣ ਚ। ਸੂਆ ਦੂਜਾ ਬੰਦ ਪਈ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੀਆਂ ਗਾਵਾਂ ਚਾਰ ਸੀ। ਸਰਾਂ ਜਰਸੀ ਫਾਰਮ ਤੇ ਬਾਈ ਸੰਦੀਪ ਕੋਲੇ ਵੀਡੀਓ ਬਣਾਈ ਹੈ ਤੇ ਚਾਰੇ ਨਗ ਤੁਹਾਨੂੰ ਦਿਖਾਤੇ ਹੈ। ਤੁਸੀਂ ਇਹਨਾਂ ਚੋਂ ਆਪਦੀ ਪਸੰਦ ਦਾ ਪਸ਼ੂ ਤਸੱਲੀ ਕਰਕੇ ਖਰੀਦਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।